ਅੱਜ ਆਪਾਂ ਪਹੁੰਚੇ ਹਾਂ ਪਿੰਡ ਬੰਬ, ਜਿਹੜਾ ਕਿ ਜੀਰਾ ਤਹਿਸੀਲ ਦੇ ਨਜ਼ਦੀਕ ਪੈਂਦਾ ਹੈਗਾ। ਹੁਣ ਇੱਥੇ ਏਸੀ ਲੱਗਿਆ ਹਿਟਾਚੀ ਕੰਪਨੀ ਦਾ ਤੇ ਇਹਦੇ ਵਿੱਚ ਵੀਰ ਦੀ ਕੰਪਲੇਂਟ ਇਹ ਸੀ ਕਿ ਵੀ ਏਸੀ ਕੂਲਿੰਗ ਨਹੀਂ ਕਰਦਾ ਹੈਗਾ, ਨਾ ਮਾਤਰ ਕੂਲਿੰਗ ਹੋ ਚੁੱਕੀ ਸੀ। ਤੇ ਹੁਣ ਜਦੋਂ ਆਪਾਂ ਏਸੀ ਦੇ ਟੌਪ ਕਵਰ ਉਤਾਰ ਕੇ ਵੇਖੇ ਤੇ ਹੱਦੋਂ ਜ਼ਿਆਦਾ ਇਹਦੇ ਵਿੱਚ ਡਸਟ ਸੀ। ਡਸਟ ਹੋਣ ਕਰਕੇ ਏਸੀ ਦਾ ਇਨਡੋਰ ਆਪਾਂ ਨੂੰ ਉਤਾਰਨਾ ਪਿਆ। ਤੇ ਤੁਸੀਂ ਦੇਖੋ, ਆਪਾਂ ਇਨਡੋਰ ਥੱਲੇ ਉਤਾਰਿਆ ਆ ਤੇ ਕੋਇਲ ਦੇ ਹਾਲਾਤ ਦੇਖੋ, ਕਿੰਨੀ ਜ਼ਿਆਦਾ ਮੋਟੀ ਮੋਟੀ ਇਹਦੇ ਉੱਤੇ ਡਸਟ ਜੰਮੀ ਹੋਈ ਹੈ। ਤੇ ਹੁਣ ਇਹਦੀ ਚੰਗੀ ਤਰ੍ਹਾਂ ਆਪਾਂ ਸਫਾਈ ਕਰਾਂਗੇ, ਕੱਲਾ ਕੱਲਾ ਪਾਰਟ ਦਾ ਵੱਖਰਾ ਵੱਖਰਾ ਕਰਕੇ ਤੇ ਸਾਰੀ ਆਪਾਂ ਇਹਦੀ ਸਰਵਿਸ ਕਰ ਰਹੇ ਹਾਂ। ਜਰਾ ਕੈਬਨਿਟ ਤੇ ਬਲੋਅਰ ਵਾਲੇ ਬੰਨੇ ਵੀ ਨਿਗਾਹ ਮਾਰੀ ਜਾਵੇ ਤੇ ਵੇਖੋ ਕੀ ਹਾਲਾਤ ਬਣੇ ਪਏ ਆ। ਬਲੋਅਰ ਦੀਆਂ ਕੁਝ ਕੁ ਪੱਤੀਆਂ ਟੁੱਟੀਆਂ ਵੀ ਪਈਆਂ ਤੇ ਇੱਧਰਲੇ ਬੰਨੇ ਆ ਵੇਖੋ, ਜਿਹੜੀ ਪਾਣੀ ਵਾਲੀ ਟਰੇ ਲੱਗੀ ਹੁੰਦੀ ਹੈ, ਇਹਦੇ ਵੀ ਹਾਲਾਤ ਵੇਖਿਆ ਹੀ ਬਿਆਨ ਹੁੰਦੇ ਪਏ ਨੇ। ਕਿਉਂਕਿ ਇਦਾਂ ਦੀ ਡਸਟ ਜਦੋਂ ਜੰਮ ਜਾਂਦੀ ਹੈ ਨਾ, ਨਾ ਤਾਂ ਇਹ ਸਿਹਤ ਵਾਸਤੇ ਚੰਗੀ ਹੈ, ਜਦੋਂ ਕਹਿੰਦੇ ਆ ਨਾ ਆਪਾਂ ਨੂੰ ਕੋਈ ਦਿੱਕਤ ਹੁੰਦੀ ਹੈ, ਨਾ ਸਿਹਤ ਵਾਸਤੇ ਚੰਗੀ ਆ ਤੇ ਨਾ ਫਿਰ ਏਸੀ ਦੀ ਕੂਲਿੰਗ ਸਹੀ ਬਣਦੀ ਹੈਗੀ ਹੈ। ਹੁਣ ਸਾਰੀ ਆਪਾਂ ਦੀ ਇਕੱਲੇ ਇਕੱਲੇ ਪਾਰਟ ਦੀ ਕਲੀਨਿੰਗ ਕਰਦੇ ਪਏ ਆ। ਟਰੇਆਂ ਪਿੱਛੇ ਵਾਲੀਆਂ, ਫਰੰਟ ਵਾਲੀਆਂ ਪੂਰੀਆਂ ਡਸਟ ਦੇ ਨਾਲ ਭਰੀਆਂ ਪਈਆਂ ਨੇ। ਹੁਣ ਵਾਰੀ ਆ ਗਈ ਆ ਕੋਇਲ ਦੀ, ਤੇ ਕੋਇਲ ਦੇ ਵਿੱਚ ਵੀ ਜਿਵੇਂ ਜਿਵੇਂ ਆਪਾਂ ਪਾਣੀ ਮਾਰਦੇ ਪਏ ਆ, ਉਸੇ ਤਰ੍ਹਾਂ ਹੇਠਲੇ ਬੰਨੇ ਪੂਰੀ ਡਸਟ ਨਜ਼ਰ ਆਉਂਦੀ ਤੇ ਉੱਪਰਲੇ ਬੰਨੇ ਸਫਾਈ ਜਿਹੜੀ ਇਹਦੀ ਨਜ਼ਰ ਆਉਂਦੀ ਪਈ ਹੈ। ਡਸਟ ਇੰਨੀ ਜ਼ਿਆਦਾ ਇਹਦੇ ਵਿੱਚ ਚਿਪਕ ਚੁੱਕੀ ਹੈ ਨਾ, ਇਹਨੂੰ ਉਤਾਰਨ ਵਾਸਤੇ ਵੀ ਬਹੁਤ ਜ਼ਿਆਦਾ ਆਪਣਾ ਸਮਾਂ ਲੱਗੇਗਾ। ਬਲੋਅਰ ਦੇ ਵਿੱਚ ਵੀ ਪੂਰੀਆਂ ਪੇਪੜੀਆਂ ਜੰਮੀਆਂ ਪਈਆਂ। ਜਿਵੇਂ ਜਿਵੇਂ ਪਾਣੀ ਵੱਜਦਾ ਪਿਆ, ਉਵੇਂ ਉਵੇਂ ਬਲੋਅਰ ਦੀਆਂ ਪੱਤੀਆਂ ਵੀ ਸਾਫ਼ ਹੁੰਦੀਆਂ ਪਈਆਂ ਨੇ। ਤਕਰੀਬਨ ਸਾਰੇ ਪਾਰਟ ਆਪਾਂ ਇਹਦੇ ਸਾਫ਼ ਕਰ ਲਏ ਆ ਤੇ ਹੁਣ ਵਾਰੀ ਅਖੀਰ ਤੇ ਆ ਗਈ ਸੀ ਕੂਲਿੰਗ ਕੋਇਲ ਦੀ। ਤੇ ਕੂਲਿੰਗ ਕੋਇਲ ਨੂੰ ਵੀ ਆਪਾਂ ਇੱਕ ਵਾਰੀ ਲਾਸਟ ਵਾਰੀ ਪਾਣੀ ਮਾਰ ਕੇ ਸਾਫ਼ ਕਰ ਦਿੱਤਾ। ਤੇ ਹੁਣ ਸਾਰੇ ਪਾਰਟ ਜਿਹੜੇ ਆ, ਜਿਵੇਂ ਆਪਾਂ ਖੋਲ੍ਹੇ ਸੀ, ਉਵੇਂ ਇਹਨਾਂ ਨੂੰ ਸਾਫ਼ ਕਰਕੇ ਫਿਟਿੰਗ ਕਰਦੇ ਪਏ ਆ। ਤੇ ਹੁਣ ਵਾਰੀ ਆ ਗਈ ਆ ਆਊਟਡੋਰ ਯੂਨਿਟ ਦੀ। ਤੇ ਉੱਪਰਲੇ ਬੰਨੇ ਛੱਤ ਤੇ ਆਪਾਂ ਪਹੁੰਚ ਗਏ ਹੈਗੇ ਆ ਤੇ ਇੱਧਰਲੇ ਬੰਨੇ ਤੁਸੀਂ ਵੇਖੋ ਆਊਟਡੋਰ ਯੂਨਿਟ, ਇਹਨੂੰ ਵੀ ਆਪਾਂ ਖੋਲ੍ਹਿਆ ਹੈਗਾ ਤੇ ਇਹਦੇ ਵਿੱਚ ਵੀ ਹੱਦ ਤੋਂ ਜ਼ਿਆਦਾ ਡਸਟ ਪਈ ਹੋਈ ਹੈ। ਕਈ ਵੀਰ ਨਾ ਅੱਜ ਕੱਲ੍ਹ ਇਸ ਗੱਲ ਦਾ ਬਹੁਤ ਇਤਰਾਜ਼ ਕਰਦੇ ਪਏ ਆ, ਬਾਈ ਜੀ ਤੁਸੀਂ ਜਿੱਥੇ ਜਾਂਦੇ ਹੋ ਇਨਡੋਰ ਖੋਲ੍ਹ ਲੈਂਦੇ ਹੋ, ਆਊਟਡੋਰ ਦਾ ਸਾਰਾ ਫੈਨ ਮੋਟਰ ਅਲੱਗ ਕਰ ਲੈਂਦੇ ਹੋ, ਤੇ ਕਸਟਮਰ ਸਾਨੂੰ ਵੀ ਕਹਿੰਦੇ ਵੀ ਇੱਦਾਂ ਖੋਲ੍ਹੋ, ਤੇ ਮਕੈਨਿਕ ਵੀਰ ਕਹਿੰਦੇ ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਟਾਈਮ ਤਾਂ ਰਹੀ ਗੱਲ ਕੱਢਣਾ ਪੈਂਦਾ। ਬਾਕੀ ਜਿਹੜੇ ਗਾਹਕ ਇਹ ਗੱਲ ਕਰਦੇ ਹੈਗੇ ਬਾਈ ਜੀ ਉਸੇ ਤਰ੍ਹਾਂ ਏਸੀ ਖੋਲ੍ਹ ਕੇ ਸਰਵਿਸ ਕੀਤੀ ਜਾਵੇ, ਬਾਈ ਜੀ, ਹਰ ਇੱਕ ਏਸੀ ਦੀ ਸਰਵਿਸ ਦਾ ਰੇਟ ਅਲੱਗ-ਅਲੱਗ ਹੁੰਦਾ ਜੇ। Normal AC service normal charge ਦੇ ਹੁੰਦੇ ਨੇ। ਆਊਟਡੋਰ ਨੂੰ ਤੁਸੀਂ ਖੋਲ੍ਹ ਕੇ ਕਰਵਾਉਣਾ, ਉਹਦੇ ਵੱਖਰੇ ਚਾਰਜ ਹੁੰਦੇ ਆ। ਇਨਡੋਰ ਨੂੰ ਖੋਲ੍ਹ ਕੇ ਤੁਸੀਂ ਕਰਵਾਉਣਾ, ਉਹਦੇ ਵੱਖਰੇ ਚਾਰਜ ਹੁੰਦੇ ਆ। ਸੋ ਜਿਹੜੇ ਮਕੈਨਿਕ ਤੁਹਾਡੇ ਘਰੇ ਆਉਂਦੇ ਆ ਤੇ ਤੁਸੀਂ ਉਹਨਾਂ ਨੂੰ ਕਹਿੰਦੇ ਆ ਵੀ ਆਹ ਪੱਖਾ ਖੋਲ੍ਹ ਕੇ ਇੱਦਾਂ ਸਰਵਿਸ ਕਰ ਦਿਓ, ਤੇ ਬਾਈ ਜੀ ਉੱਥੇ ਤੁਹਾਡਾ ਖਰਚਾ ਵੱਧ ਆਉਣਾ ਜੀ। ਇਸ ਗੱਲ ਦਾ ਧਿਆਨ ਰੱਖਿਆ ਕਰੋ। ਜੇ ਤੁਸੀਂ ਕਹੋਗੇ ਮਕੈਨਿਕ ਨੂੰ ਵੀ ਉਸੇ ਰੇਟ ਦੇ ਵਿੱਚ ਕਰ ਦੇਵੇ, ਤੇ ਕੋਈ ਵੀ ਮਕੈਨਿਕ ਇੰਨਾ ਵਿਹਲਾ ਨਹੀਂ ਹੈਗਾ। ਸੋ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖ ਕੇ ਤੇ ਜਿਹੜਾ ਘਰੇ ਆਇਆ ਹੋਵੇ ਉਹਦੇ ਨਾਲ ਉਸ ਤਰੀਕੇ ਨਾਲ ਗੱਲ ਕਰ ਲਿਆ ਕਰੋ। ਆਊਟਡੋਰ ਯੂਨਿਟ ਦੇ ਵਿੱਚੋਂ ਨਾ ਬਹੁਤ ਜ਼ਿਆਦਾ ਡਸਟ ਨਿਕਲੀ ਗਈ ਆ। ਕੰਪਰੈਸ਼ਰ ਵੀ ਪੂਰਾ ਮਿੱਟੀ ਨਾਲ ਭਰਿਆ ਪਿਆ ਸੀ, ਕੋਇਲ ਵੀ ਪੂਰਾ ਭਰਿਆ ਹੋਇਆ। ਤੇ ਕਈ ਵਾਰੀ ਕੀ ਜਦੋਂ ਕੰਮ ਕਰਦੇ ਹੁੰਦੇ ਨਾ, ਐਦਾਂ ਦੇ ਰੌਣਕ ਮੇਲੇ ਵੀ ਲੱਗ ਜਾਂਦੇ ਹੈਗੇ ਆ। ਹੁਣ ਆਊਟਡੋਰ ਤੇ ਇਨਡੋਰ ਦੀ ਸਰਵਿਸ ਵਾਲਾ ਕੰਮ ਕੰਪਲੀਟ ਹੋ ਚੁੱਕਾ ਹੈਗਾ। ਬਾਕੀ ਇਹਦੀ ਕਵਰਿੰਗ ਕਰਦੇ ਆ ਤੇ ਇਦਾਂ ਦੇ ਫਨ ਸ਼ਨ ਵੀ ਹੋ ਜਾਂਦੇ ਆ। ਆਪਣੇ ਵੀਰ ਪੂਰਾ ਧੁੱਪ ਦੇ ਵਿੱਚ ਨਾ ਪੂਰਾ ਫਨ ਸ਼ਨ ਕਰਦੇ ਪਏ ਤੇ ਪੂਰਾ ਮਜ਼ਾ ਲੈ ਰਹੇ ਹੈਗੇ ਆ, ਕਿਉਂਕਿ ਸੂਰਜ ਸਿੱਧੀ ਧੁੱਪ ਤੇ ਪੂਰੀ ਗਰਮੀ ਬਣੀ ਹੋਈ ਹੈ ਤੇ ਇੱਧਰ ਪ੍ਰੈਸ਼ਰ ਵੱਜਦੇ ਪਏ ਆ।
ਲੋ ਦੇ ਵਿੱਚ ਬਾਈ ਨਜ਼ਾਰੇ ਲੈ ਰਹੇ, ਖੁਸ਼ ਹੋ ਜਾਂਦੇ ਆ। ਬੜੀ ਗਰਮੀ ਹੈ ਨਾ, ਬਹੁਤ ਜ਼ਿਆਦਾ। ਇੱਧਰ ਏਸੀ ਖੋਲ੍ਹੀ ਬੈਠੇ। ਫੇਰ ਕਰ ਲਾ। ਇੱਧਰ। ਇੱਧਰ ਵੇਖੋ ਸੂਰਜ ਦੀ
ਹਵਾ ਕਿੱਡੀ ਠੰਡੀ ਆਉਂਦੀ।